ਇੱਕ ਗੱਲ ਅਸੀਂ ਹਮੇਸ਼ਾ ਯਾਦ ਰੱਖਣੀ ਕਿ ਜੋ ਸਾਡੇ ਮਨ ਦੇ ਵਿੱਚ ਫੁਰਨੇ ਆਉਂਦੇ ਨਾ, ਇਹ ਜਦ ਤੱਕ ਸਾਡੀ ਪੌਣ ਸਮ ਨਹੀਂ ਹੁੰਦੀ, ਇਹ ਵਸ ਵਿੱਚ ਨਹੀਂ ਆਉਂਦੇ। ਤੇ ਮਨ ਨੂੰ ਪਹਿਲਾਂ ਕੰਟਰੋਲ ਦੇ ਵਿੱਚ ਲਿਆਉਣ ਵਾਸਤੇ ਜੇ ਇਹ ਕੰਮ ਅੰਮ੍ਰਿਤ ਵੇਲੇ ਉੱਠ ਕੇ ਕੀਤਾ ਜਾਵੇ ਤਾਂ ਇਸ ਤੋਂ ਵਧੀਆ ਹੋਰ ਕੋਈ ਕੰਮ ਨਹੀਂ ਹੋ ਸਕਦਾ। ਹੁਣ ਅਗਲਾ ਕੰਮ, ਅਗਲੀ ਖੇਡ ਤਾਂ ਚੱਲੇ ਜੇ ਅਸੀਂ ਇਹ ਦੋਵੇਂ ਕੰਮ ਕਰ ਲਈਏ, ਤੇ ਇਹ ਦੋਵੇਂ ਕੰਮ ਕਰਨੇ ਬੜੇ ਮੁਸ਼ਕਲ ਜਾਪਦੇ ਆ। ਵਿਚਾਰਾਂ ਦੇ ਵਿੱਚ ਭਗਤੀ ਨਹੀਂ ਕੀਤੀ ਜਾ ਸਕਦੀ, ਨਾ ਹੀ ਉਸ ਮਾਲਕ ਦੇ ਨਾਮ ਨੂੰ ਸੁਣਿਆ ਜਾ ਸਕਦਾ, ਕਿਉਂਕਿ ਵਿਚਾਰਾਂ ਦੇ ਵਿੱਚ ਅਸੀਂ ਮਾਇਆ ਦੇ ਏਰੀਏ ਵਿੱਚ ਹਾਂ। ਪਰ ਮਨ ਦੋਵੇਂ ਕੰਮ ਕਰ ਸਕਦਾ, ਮਾਇਆ ਦੇ ਏਰੀਏ ਵਿੱਚ ਰਹਿ ਕੇ, ਕਾਲ ਦੇ ਇਲਾਕੇ ਵਿੱਚ ਰਹਿ ਕੇ ਉਸ ਮਾਲਕ ਨੂੰ ਯਾਦ ਵੀ ਕਰ ਸਕਦਾ ਤੇ ਨਾਮ ਦੇ ਨਾਲ ਆਪਣੀ ਤਾਰ ਨੂੰ ਜੋੜ ਕੇ ਰੱਖ ਸਕਦਾ। ਗੱਲ ਕਰੀਏ ਅੰਮ੍ਰਿਤ ਵੇਲੇ ਉੱਠਣ ਦੀ, ਬਹੁਤ ਕੋਸ਼ਿਸ਼ ਕਰਦੇ ਹਾਂ ਪਰ ਉੱਠਿਆ ਨਹੀਂ ਜਾਂਦਾ। ਰਾਤ ਨੂੰ ਬਹੁਤ ਵਾਰ ਜਾਗ ਵੀ ਆਉਂਦੀ ਹੈ, ਕਈ ਜੀਵ ਉੱਠ ਕੇ ਬੈਠ ਵੀ ਜਾਂਦੇ ਨੇ, ਥੋੜ੍ਹਾ ਜਿਹਾ ਸਿਮਰਨ ਕੀਤਾ ਤੇ ਫਿਰ ਪੈ ਜਾਂਦੇ ਨੇ। ਅਜਿਹਾ ਸਾਡੇ ਨਾਲ ਕਿਉਂ ਹੁੰਦਾ? ਇਸ ਦਾ ਇੱਕੋ ਇੱਕ ਕਾਰਨ ਹੈ ਕਿ ਅਸੀਂ ਰਾਤ ਨੂੰ ਜ਼ਿਆਦਾ ਲੇਟ ਸੌਂਦੇ ਹਾਂ ਤੇ ਭਾਰੀ ਖਾਣਾ ਖਾ ਕੇ ਸੌਂਦੇ ਹਾਂ। ਨਤੀਜੇ ਵਜੋਂ ਨੀਂਦ ਜ਼ਿਆਦਾ ਆਉਂਦੀ ਹੈ ਤੇ ਲੰਬੇ ਸਮੇਂ ਤੱਕ ਆਉਂਦੀ ਹੈ। ਨਾਮ ਅਭਿਆਸੀ ਆਪਣੇ ਖਾਣੇ ਦੇ ਉੱਤੇ ਕੰਟਰੋਲ ਕਰੇ, ਕਿਉਂਕਿ ਅਭਿਆਸ ਕਰਨ ਵਾਸਤੇ ਜਾਗਰਤ, ਸਾਵਧਾਨ, ਚੁਕੰਨਾ ਰਹਿਣਾ ਜ਼ਰੂਰੀ ਹੈ। ਕਾਲ ਦਾ ਕੰਮ ਹੈ ਮਨ ਨੂੰ ਭਟਕਣਾ ਦੇ ਵਿੱਚ ਪਾਉਣਾ। ਜਿੰਨਾ ਮਨ ਭਟਕਣਾ ਦੇ ਵਿੱਚ ਰਹੇਗਾ, ਇਹ ਸਿਮਰਨ ਤੋਂ ਓਨੀ ਹੀ ਦੂਰੀ ਬਣਾ ਕੇ ਰੱਖੇਗਾ, ਨਾ ਹੀ ਇਹ ਕਿਤਿਓਂ ਵੀ ਨਾਮ ਦੀ ਵਿਚਾਰ ਸੁਣੇਗਾ। ਗੁਰਮੁਖਾਂ ਦੀਆਂ ਕਥਾ ਵਿਚਾਰਾਂ ਸੁਣਨੀਆਂ ਮਨ ਦੇ ਵਿੱਚ ਚਾਅ ਪੈਦਾ ਕਰਦੀਆਂ ਕਿ ਅਸੀਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣਾ ਹੈ, ਕਿਉਂਕਿ ਕਥਾ ਵਿਚਾਰਾਂ ਦੇ ਵਿੱਚ ਬਹੁਤ ਅੰਦਰਲੇ ਭੇਦ ਗੁਰਮੁਖ ਪਿਆਰੇ ਦਿੰਦੇ ਨੇ। ਜਾਂ ਆਪਾਂ ਗੁਰਬਾਣੀ ਨੂੰ ਸੰਖੇਪ ਦੇ ਵਿੱਚ ਵਿਚਾਰ ਕੇ ਪੜ੍ਹ ਲਈਏ। ਗੁਰਮੁਖਾਂ ਨੇ ਉਹੀ ਗੱਲ ਕਹਿਣੀ ਹੁੰਦੀ ਹੈ ਜੋ ਗੁਰਬਾਣੀ ਦੇ ਵਿੱਚ ਦਰਜ, ਉਹਨਾਂ ਸ਼ਬਦਾਂ ਨੂੰ ਖੋਲ੍ਹ ਕੇ ਵਖਿਆਨ ਕੀਤਾ ਜਾਂਦਾ, ਜਿਵੇਂ ਕਿ ਪ੍ਰਕਾਸ਼ ਦੇ ਦਰਸ਼ਨ ਹੋਣੇ, ਅੰਮ੍ਰਿਤ ਰਸ, ਅੰਮ੍ਰਿਤ ਵਰਖਾ, ਦਸਮ ਦਵਾਰ ਖੁੱਲ੍ਹਣਾ, ਐਸਟਰਲ ਟਰੈਵਲ, ਮਾਲਕ ਦੇ ਨਾਲ ਵਿਚਾਰਾਂ ਹੋਣੀਆਂ, ਗੁਰੂ ਸਾਹਿਬਾਨ ਜੀ ਦੇ ਦਰਸ਼ਨ ਹੋਣੇ, ਸੰਦੇਸ਼ ਮਿਲਣੇ, ਆਪਣੇ ਸਰੀਰ ਦੇ ਰੋਗਾਂ ਨੂੰ ਠੀਕ ਕਰਨਾ, ਪਿਛਲੇ ਜਨਮਾਂ ਨੂੰ ਵੇਖਣਾ, ਆਉਣ ਵਾਲੇ ਅਤੇ ਬੀਤ ਗਏ ਸਮੇਂ ਦੇ ਬਾਰੇ ਜਾਣਕਾਰੀ ਹੋਣਾ, ਜੀਵਨ ਸਫਲਾ ਹੋਣਾ, ਨਾਮ ਦੀ ਪ੍ਰਾਪਤੀ, ਮੁਕਤੀ ਮਿਲਣਾ, ਸੂਖਮ ਸੰਸਾਰ ਵੇਖਣਾ, ਸੂਖਮ ਰੂਹਾਂ ਨਾਲ ਗੱਲਾਂ ਕਰਨਾ, ਨਾਮ ਦੇ ਵਿੱਚ ਕਿਵੇਂ ਬੈਠਣਾ ਹੈ, ਮਨ ਨੂੰ ਸਹਿਜ ਵਿੱਚ ਕਿਵੇਂ ਲਿਜਾਣਾ ਹੈ, ਕਾਲ ਕੀ ਕੀ ਸ਼ਰਾਰਤਾਂ ਕਰਦਾ ਹੈ, ਅਜਿਹੀਆਂ ਵਿਚਾਰਾਂ ਕਥਾ ਵਿਚਾਰਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਸੋ ਜੇ ਅੰਮ੍ਰਿਤ ਵੇਲੇ ਉੱਠਣਾ ਹੈ ਜਲਦੀ ਜਲਦੀ ਕਿੰਨੇ ਵਜੇ? ਦੋ ਤੋਂ ਲੈ ਕੇ ਤਿੰਨ, ਤਿੰਨ ਤੋਂ ਚਾਰ, ਚਾਰ ਤੋਂ ਪੰਜ। ਇਹਨਾਂ ਸਮਿਆਂ ਦੇ ਵਿੱਚ ਜੇ ਕੁਝ ਮਹੀਨੇ ਬੈਠ ਕੇ ਅਭਿਆਸ ਕੀਤਾ ਜਾਵੇ, ਰੋਜ਼ਾਨਾ ਉੱਠ ਕੇ ਇੱਕ ਘੰਟਾ, ਡੇਢ ਘੰਟਾ, ਤਾਂ ਕੁਝ ਮਹੀਨਿਆਂ ਦੇ ਵਿੱਚ ਮਨ ਦੇ ਉੱਤੇ ਬਹੁਤ ਅਸਰ ਪੈਂਦਾ, ਮਨ ਬਹੁਤ ਸਹਿਜ ਵਿੱਚ ਚਲਾ ਜਾਂਦਾ। ਦੂਸਰਾ, ਸਾਡੇ ਮਨ ਦੇ ਵਿੱਚ ਵਿਚਾਰ ਬਹੁਤ ਆਉਂਦੇ। ਜਦੋਂ ਕੋਈ ਨਾਮ ਅਭਿਆਸੀ ਨਾਮ ਦਾ ਅਭਿਆਸ ਕਰਦਾ ਤਾਂ ਜੋ ਪੌਣ ਹੈ ਦੋਵੇਂ ਨਾਸਕਾਂ ਦੇ ਵਿੱਚੋਂ ਬਰਾਬਰੀ ਚੱਲਣੀ ਸ਼ੁਰੂ ਹੋ ਜਾਂਦੀ। ਜਿਉਂ ਹੀ ਬਰਾਬਰ ਚੱਲਣੀ ਸ਼ੁਰੂ ਹੁੰਦੀ, ਮਨ ਦੇ ਵਿਚਾਰ ਘਟ ਜਾਂਦੇ। ਜੋ ਸਾਨੂੰ ਥੋਟਸ ਆਉਂਦੇ ਆ ਉਹ ਬਹੁਤ ਘਟ ਜਾਂਦੇ, ਵਸ ਵਿੱਚ ਆ ਜਾਂਦੇ। ਹੁਣ ਅਭਿਆਸੀ ਆਪਣੀ ਇੱਛਾ ਦੇ ਨਾਲ ਵਿਚਾਰ ਲੈਂਦਾ। ਪਹਿਲਾਂ ਵਿਚਾਰਾਂ ਦੀ ਹਨੇਰੀ ਸੀ, ਕੁਝ ਸਮਝ ਨਹੀਂ ਆਉਂਦਾ ਸੀ ਕਿਹੜਾ ਵਿਚਾਰ ਆਉਂਦਾ, ਕਿਹੜਾ ਚਲੇ ਜਾਂਦਾ, ਜਾਂ ਕਿਹੜਾ ਵਿਚਾਰ ਅਸੀਂ ਲੈਣਾ ਤੇ ਕਿਹੜਾ ਨਹੀਂ ਲੈਣਾ। ਅਭਿਆਸ ਦੀ ਮਿਹਨਤ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਜੇ ਕੋਈ ਕਰਨਾ ਚਾਹਵੇ ਤਾਂ ਜ਼ੋਰ ਲਾ ਕੇ ਵੇਖ ਲੈਂਦਾ ਹੈ, ਪਰ ਕੁਝ ਵੀ ਹੱਥ ਨਹੀਂ ਆਉਂਦਾ, ਕਿਉਂਕਿ ਇੱਥੇ ਮਾਲਕ ਆਪ ਕਿਰਪਾ ਕਰਦੇ ਨੇ, ਤਰਸ ਕਰਦੇ ਨੇ, ਫਿਰ ਕਿਤੇ ਜਾ ਕੇ ਨਾਮ ਜਪਣ ਨੂੰ ਦਿਲ ਕਰਦਾ, ਸਹਿਜ ਦੇ ਵਿੱਚ ਬੈਠਣ ਨੂੰ ਦਿਲ ਕਰਦਾ। ਨਹੀਂ ਤਾਂ ਸੰਸਾਰ ਦੇ ਵਿੱਚ ਅਜਿਹੇ ਬਹੁਤ ਜੀਵ ਨੇ ਜਿਨ੍ਹਾਂ ਦੇ ਵਿਚਾਰ ਤਾਂ ਘੱਟ ਨੇ, ਪਰ ਉਹ ਸਹਿਜ ਦੇ ਵਿੱਚ ਨਹੀਂ ਬੈਠਦੇ, ਨਾ ਹੀ ਉਹਨਾਂ ਨੂੰ ਉਹ ਨਾਮ ਸੁਣਾਈ ਦਿੰਦਾ। ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਕਹਿੰਦੇ ਬਿਨ ਸ਼ਬਦੇ ਜਗ ਦੁਖੀਆ ਫਿਰੇ, ਮਨ ਮੁਖਾਂ ਨੂੰ ਗਈ ਖਾਏ। ਬਿਨ ਸ਼ਬਦੇ, ਉਹ ਸ਼ਬਦ ਦੇਖ ਲਓ ਵੀ ਪਹਿਲਾ ਸ਼ਬਦ ਕਿਹੜਾ ਹੈ? ਵਾਹਿਗੁਰੂ ਗੁਰੂ ਮੰਤਰ। ਫਿਰ ਉਹ ਮਾਲਕ ਦੇ ਮੁਖ ਦੀ ਆਵਾਜ਼। ਇਹਨਾਂ ਸ਼ਬਦਾਂ ਤੋਂ ਬਿਨਾਂ ਹੁਣ ਵੇਖੋ, ਜੇ ਆਪਾਂ ਸਿਮਰਨ ਨਹੀਂ ਕਰਦੇ ਤਾਂ ਸ਼ਬਦ ਵਿਸਰ ਜਾਂਦਾ। ਰਸਨਾ ਤੇ ਜਿੱਥੇ ਵਾਹਿਗੁਰੂ ਵਾਹਿਗੁਰੂ ਸੀ ਉੱਥੇ ਵਿਚਾਰ ਆ ਗਏ। ਜਦੋਂ ਵਿਚਾਰ ਆ ਗਏ ਅਸੀਂ ਮਾਲਕ ਨੂੰ ਭੁੱਲ ਗਏ। ਤੇ ਮਹਾਰਾਜ ਵੀ ਉਹੀ ਗੱਲ ਕਹਿੰਦੇ ਨੇ, ਬਿਨ ਸ਼ਬਦੇ ਜਗ ਦੁਖੀਆ ਫਿਰੇ। ਸਾਰਾ ਜੱਗ ਜੋ ਹੈ, ਸੰਸਾਰ ਜੋ ਹੈ, ਉਹ ਦੁਖੀ ਹੈ, ਦੁਖੀ ਹੋਵੇਗਾ ਸ਼ਬਦ ਤੋਂ ਬਿਨਾਂ।
ਤੇ ਜੋ ਜੀਵ ਉਹ ਸ਼ਬਦ ਨੂੰ ਵਿਸਾਰ ਦਿੰਦਾ ਹੈ, ਉਹ ਹੈ ਮਨਮੁਖ। ਤੇ ਇਹ ਜੋ ਮਾਇਆ ਹੈ, ਮਨਮੁਖਾਂ ਨੂੰ ਸਾਰੀ ਹੀ ਜ਼ਿੰਦਗੀ ਆਪਣੇ ਵੱਲ ਰੱਖਦੀ ਹੈ ਤੇ ਅਖੀਰੀ ਖਾ ਜਾਂਦੀ ਹੈ। ਉਸ ਤੋਂ ਬਾਅਦ ਮਹਾਰਾਜ ਕਹਿੰਦੇ ਨੇ, ਸ਼ਬਦੇ ਨਾਮ ਧਿਆਈਏ, ਸ਼ਬਦੇ ਸੱਚ ਸਮਾਏ। ਜਦੋਂ ਆਪਾਂ ਸ਼ਬਦ ਦਾ ਅਭਿਆਸ, ਗੁਰੂ ਦੇ ਸ਼ਬਦ ਦਾ ਅਭਿਆਸ ਕਰਦੇ ਹਾਂ, ਸਿਮਰਨ ਕਰਦੇ ਹਾਂ, ਤੇ ਫੇਰ ਹੀ ਆਪਾਂ ਨਾਮ ਨੂੰ ਧਿਆ ਸਕਦੇ ਹਾਂ। ਕਿਉਂਕਿ ਵਾਹਿਗੁਰੂ ਗੁਰੂ ਮੰਤਰ ਨੇ ਸਾਡੇ ਵਿਚਾਰ ਘੱਟ ਕੀਤੇ। ਜਦੋਂ ਵਿਚਾਰ ਘੱਟ ਕੀਤੇ, ਮਨ ਨੌ ਦੁਆਰਾਂ ਨੂੰ ਛੱਡ ਕੇ ਦਸਮ ਤੇ ਚਲਾ ਗਿਆ। ਫਿਰ ਉੱਥੋਂ ਹੀ ਤਾਂ ਉਹ ਅਨਹਦ ਸ਼ਬਦ ਸੁਣਾਈ ਦਿੰਦੇ ਨੇ, ਨਾਮ ਸੁਣਾਈ ਦਿੰਦਾ ਹੈ। ਤੇ ਜਿਵੇਂ ਜਿਵੇਂ ਫਿਰ ਜੀਵ ਉਸ ਨਾਮ ਨੂੰ ਪਕੜ ਕੇ ਸੁਰਤ ਜੋੜ ਕੇ ਬੈਠਾ ਰਹਿੰਦਾ ਹੈ, ਇੱਕ ਨਾ ਇੱਕ ਦਿਨ ਜਿਹੜਾ ਜੀਵ ਹੈ, ਮਨ ਹੈ ਜੀਵ ਦਾ, ਉਹ ਸੱਚੇ ਸ਼ਬਦ ਦੇ ਵਿੱਚ ਜਾ ਸਮਾਉਂਦਾ ਹੈ। ਹੁਣ ਇੱਥੇ ਜੀਵ ਦਾ ਜ਼ੋਰ ਤਾਂ ਕੋਈ ਨਹੀਂ ਚੱਲਣਾ, ਕੋਈ ਜ਼ੋਰ ਨਹੀਂ ਚੱਲਣਾ, ਬਸ ਮਾਲਕ ਨੂੰ ਬੇਨਤੀਆਂ ਕਰਨੀਆਂ। ਮਹਾਰਾਜ ਸ਼ਬਦ ਦੇ ਵਿੱਚ ਇਹ ਵੀ ਗੱਲ ਦੱਸਦੇ ਨੇ, ਬਿਨ ਗੁਰ ਮੁਕਤ ਨਾ ਪਾਈਏ, ਨਾ ਦੁਬਿਧਾ ਮਾਇਆ ਜਾਏ। ਗੁਰੂ ਦੀ ਸ਼ਰਨ ਤੋਂ ਬਿਨਾਂ ਇਹ ਜੋ ਮਾਇਆ ਹੈ, ਬੰਧਨਾਂ ਦੇ ਵਿੱਚ ਮਨ ਬੱਝਾ ਹੋਇਆ ਹੈ, ਇੱਥੋਂ ਖਲਾਸੀ ਨਹੀਂ ਮਿਲਦੀ। ਤੇ ਗੁਰੂ ਦੀ ਸ਼ਰਨ ਦੇ ਵਿੱਚ ਜਾਣਾ ਚਾਹੀਦਾ ਹੈ। ਤੇ ਮਾਇਆ ਇਸ ਨੂੰ ਫਿਰ ਸਾਰੀ ਜ਼ਿੰਦਗੀ ਦੁਬਿਧਾ ਦੇ ਵਿੱਚ ਰੱਖਦੀ ਹੈ, ਜਿੱਥੋਂ ਆਪਾਂ ਨਿਕਲਣਾ ਹੈ। ਦੁਬਿਧਾ ਤਾਂ ਕਿਸੇ ਨਾਲ ਆਪਾਂ ਰੱਖਣੀ ਨਹੀਂ। ਤੇ ਜਦ ਤੱਕ ਸਾਡੇ ਅੰਦਰ ਉਹ ਸਿਮਰਨ ਨਹੀਂ ਚੱਲਦਾ, ਮਨ ਦੇ ਵਿੱਚ ਪ੍ਰੇਮ ਭਾਵਨਾ ਮਾਲਕ ਦੇ ਪ੍ਰਤੀ, ਗੁਰੂ ਦੇ ਪ੍ਰਤੀ ਇਹ ਪੈਦਾ ਨਹੀਂ ਹੁੰਦੀ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਸ਼ਬਦ ਦਾ ਉਚਾਰਨ ਕਰਨਾ ਹੀ ਸਭ ਤੋਂ ਵਧੀਆ ਹੈ। ਫਿਰ ਗੁਰਬਾਣੀ ਦੇ ਸ਼ਬਦਾਂ ਨੂੰ ਮਨ ਦੇ ਹਿਰਦੇ ਵਿੱਚ ਉਤਾਰਨਾ, ਕਿ ਜਦ ਤੱਕ ਮਨ ਦੇ ਹਿਰਦੇ ਵਿੱਚ ਨਹੀਂ ਉਤਰਦੇ, ਸ਼ਬਦ ਦੀ ਚੋਟ ਨਹੀਂ ਵੱਜਦੀ। ਜਦ ਤੱਕ ਸ਼ਬਦ ਦੀ ਚੋਟ ਹੀ ਨਹੀਂ ਵੱਜੀ, ਫਿਰ ਮਨ ਮਾਇਆ ਤੋਂ ਵਾਪਸੀ ਨਹੀਂ ਕਰ ਸਕਦਾ। ਮਾਇਆ ਦੀ ਵਾਪਸੀ ਵੀ ਜ਼ਰੂਰੀ ਹੈ। ਇਸ ਵਾਸਤੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ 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 ਦਾ ਅਭਿਆਸ ਕਰਨਾ ਜ਼ਰੂਰੀ ਹੈ। ਇਹ ਕੀਤਾ ਅਭਿਆਸ ਨਾਮੀ ਦੇ ਬਹੁਤ ਕੰਮ ਆਉਂਦਾ। ਸਰੀਰ ਦਾ ਜੋ ਸੰਤੁਲਨ ਹੈ, ਤਨ ਤੇ ਮਨ ਦਾ, ਇਹ ਦੋਵੇਂ ਠੀਕ ਹੋ ਜਾਂਦੇ। ਪਰ ਵਾਹਿਗੁਰੂ ਗੁਰੂ ਮੰਤਰ ਦਾ ਸਹੀ ਉਚਾਰਨ ਕਰਨਾ ਵੀ ਜ਼ਰੂਰੀ ਹੈ। ਜਿਵੇਂ ਦੁੱਧ ਦੇ ਵਿੱਚੋਂ ਘਿਓ ਕੱਢਣ ਦੀ ਵਿਧੀ ਹੈ, ਤਰੀਕਾ ਹੈ, ਇਸੇ ਤਰ੍ਹਾਂ ਸਿਮਰਨ ਦੇ ਵਿੱਚ ਬੈਠਣ ਦਾ, ਅਭਿਆਸ ਕਰਨ ਦਾ ਵੀ ਤਰੀਕਾ ਹੈ, ਜੋ ਗੁਰਮੁਖਾਂ ਦੇ ਕੋਲੋਂ ਪੁੱਛ ਕੇ, ਸੰਗਤ ਦੇ ਵਿੱਚ ਜਾ ਕੇ ਪੁੱਛ ਲੈਣਾ ਚਾਹੀਦਾ ਹੈ। waheguru ji ਕਾ ਖਾਲਸਾ, waheguru ji ਕੀ ਫਤਿਹ।